ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਸਤੀ ਦਾ ਸਾਲਾਨਾ ਮੇਲ ਮੇਲਾ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕਾਂ ਨੇ ਮੇਲੇ ਵਿੱਚ ਪਹੁੰਚ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਵਿੱਚ ਵੱਖ-ਵੱਖ ਦੁਕਾਨਾਂ ਤੇ ਜਗ੍ਹਾ-ਜਗ੍ਹਾ ਤੇ ਭਗਤਾਂ ਲਈ ਲੰਗਰ ਵੀ ਲਾਏ ਗਏ ਸਨ। ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਨੇ ਮੰਦਿਰ ਵਿੱਚ ਪਹੁੰਚ ਕੇ ਮਾਤਾ ਦਾ ਆਸ਼ੀਰਵਾਦ ਲਿਆ। ਸਤੀ ਮੰਦਿਰ ਦੇ ਪ੍ਰਧਾਨ ਪਵਨ ਸ਼ਾਸਤਰੀ ਨੇ ਕਿਹਾ ਕਿ ਇਹ ਮੰਦਿਰ ਦੋ ਸੌ ਸਾਲ ਪੁਰਾਣਾ ਹੈ। ਇੱਥੇ ਹਿਮਾਚਲ, ਹਰਿਆਣਾ ਤੋਂ ਇਲਾਵਾ ਹੋਰ ਰਾਜਾਂ ਤੋਂ ਵੀ ਲੋਕ ਨਤਮਸਤਕ ਹੁੰਦੇ ਹਨ। ਪਾਠਕ ਪਰਿਵਾਰ ਵਿੱਚ ਜਨਮੀ ਰੱਜੀ ਦੇਵੀ, ਜਿਸ ਦੇ ਪਤੀ ਦੀ ਮੌਤ ਹੋ ਗਈ ਸੀ, ਅਚਾਨਕ ਕਈ ਸਾਲਾਂ ਬਾਅਦ ਉਸਨੇ ਆਪਣਾ ਸੰਦੂਕ ਖੋਲ੍ਹਿਆ ਤੇ ਜਿਸ ਵਿੱਚ ਉਸਨੇ ਪਤੀ ਦਾ ਸਿਹਰਾ ਦੇਖ ਕੇ ਪ੍ਰਭਾਵਿਤ ਹੋ ਗਈ ਤੇ ਉਸਨੇ ਸਤੀ ਹੋਣ ਦਾ ਪ੍ਰਣ ਲਿੱਤਾ। ਪਟਿਆਲਾ ਦੇ ਮਹਾਰਾਜਾ ਵੱਲੋਂ ਇੱਕ ਸ਼ੋਭਾ ਯਾਤਰਾ ਕੱਢੀ ਗਈ ਤੇ ਉਸ ਮੰਦਿਰ ਵਿੱਚ ਸਤੀ ਮਾਤਾ ਦਾ ਮੇਲਾ ਸ਼ੁਰੂ ਹੋ ਗਿਆ ਤੇ ਦੂਰ ਦੂਰ ਤੋਂ ਸ਼ਰਧਾਲੂ ਆ ਕੇ ਮੰਦਿਰ ਵਿੱਚ ਮੱਥਾ ਟੇਕ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਤਨ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਨੇ ਕਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਮੈਂ ਅੱਜ ਇੱਥੇ ਮਾਤਾ ਸਤੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਇਆ ਹਾਂ। ਪੱਤਰਕਾਰਾਂ ਦੇ ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਭਾਜਪਾ ਦਾ ਕਿਸਾਨ ਵਿਰੋਧ ਕਰ ਰਹੇ ਹਨ, ਕਿਉਂਕਿ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਦਾ ਕਿਸਾਨ ਕਿਸਾਨਾਂ ਵਿੱਚ ਰੋਸ ਹੈ। ਕਾਂਗਰਸ ਪਾਰਟੀ ਕਈ ਫਾੜ ਹੋ ਚੁੱਕੀ ਹੈ, ਇਸ ਕਰਕੇ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਵੇਗੀ। ਕੈਬਨਿਟ ਮੰਤਰੀ ਨੇ ਕਿਹਾ ਕਿ ਅਸੀਂ ਹੈਲਥ ਅਸੀਂ ਨਹਿਰਾਂ ਦਾ ਪਾਣੀ, ਬਿਜਲੀ ਮਾਫੀ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
रामलाल जी दो सौ रुपया अपनी नेक कमाई में से दे रहे हैं।
ਦੇਖੋ, ਸਤੀ ਮਾਤਾ ਮੰਦਰ ਸਮਾਣਾ ਸ਼ਹਿਰ ਦਾ ਕੀ ਸਾਰੇ ਹਲਕੇ ਦਾ, ਇਲਾਕੇ ਦਾ ਬਹੁਤ ਪ੍ਰਾਚੀਨ, ਇਤਿਹਾਸਿਕ ਔਰ ਸਿੱਧ ਮੰਦਰ ਹੈ। ਇਹ ਤਕਰੀਬਨ ਦੋ ਸੌ ਸਾਲ ਤੋਂ ਉੱਪਰ ਇਸ ਮੰਦਰ ਨੂੰ ਬਣੇ ਨੂੰ ਹੋ ਗਏ ਨੇ ਅਤੇ ਜੋ ਲੋਕਾਂ ਦੇ ਹਿਸਾਬ ਨਾਲ ਇਹ ਸਤੀ ਮਾਤਾ, ਜਿਸ ਦਾ ਨਾਮ ਬਹੁਤ ਹੀ ਸਤਿਕਾਰ ਦੇ ਨਾਲ ਅਸੀਂ ਮਾਤਾ ਰੱਜੀ ਦੇਵੀ ਕਹਿੰਦੇ ਹਾਂ, ਇਹ ਪੁਰਾਣੇ ਸ਼ਹਿਰ 'ਚ ਜਿਹੜਾ ਸਤੀ ਸਥਾਨ ਹੈ ਉੱਥੇ ਇਹ ਰਹਿੰਦੇ ਸੀਗੇ ਅਤੇ ਇਹਨਾਂ ਦੇ ਪਤੀ ਦੇ ਮੌਤ ਤੋਂ ਬਾਅਦ ਇੱਕ ਦਿਨ ਇਹਨਾਂ ਨੇ ਆਪਣੇ ਵਿਆਹ ਵਾਲਾ ਸੰਦੂਕ ਖੋਲ੍ਹਿਆ, ਜਿਸ ਦੇ ਵਿੱਚ ਉਹਨਾਂ ਨੂੰ ਆਪਣੇ ਪਤੀ ਦਾ ਸਿਹਰਾ ਦਿਖਿਆ, ਜਿਸ ਤੋਂ ਇਹ ਭਾਵੁਕ ਹੋ ਗਏ ਔਰ ਇਹਨਾਂ ਨੇ ਸਤੀ ਹੋਣ ਦਾ ਫੈਸਲਾ ਲਿਆ। ਉਸ ਸਮੇਂ ਇਸ ਮੰਡੀ 'ਚ ਆ ਕੇ ਸ਼ਹਿਰ ਤੋਂ ਬੜੀ ਵਿਸ਼ਾਲ ਸ਼ੋਭਾ ਯਾਤਰਾ ਦੇ ਵਿੱਚ ਇੱਥੇ ਸਤੀ ਹੋਈ। ਉਸ ਸਮੇਂ ਦੇ ਜਿਹੜੇ ਪਟਿਆਲਾ ਤੋਂ ਮਹਾਰਾਜਾ ਪਟਿਆਲਾ ਸੀਗੇ, ਕਹਿੰਦੇ ਨੇ ਵੀ ਉਸ ਸਤੀ ਦੀ ਰਸਮ ਦੇ ਵਿੱਚ ਵੀ ਉਹਨਾਂ ਨੇ ਹਿੱਸਾ ਲਿਆ ਸੀ। ਅੱਜ ਇਸ ਸਥਾਨ ਦੀ ਇੰਨੀ ਪੂਜਾ ਅਰਚਨਾ, ਸਾਰੇ ਸ਼ਹਿਰ ਦਾ, ਹਰ ਧਰਮ ਦਾ, ਹਰ ਵਰਗ ਦਾ ਲੋਕ ਇੱਥੇ ਹਰ ਸਾਲ ਆ ਕੇ ਸਾਲਾਨਾ ਮੇਲੇ ਦੇ ਵਿੱਚ ਹਿੱਸਾ ਲੈਂਦਾ, ਆਸ਼ੀਰਵਾਦ ਪ੍ਰਾਪਤ ਕਰਦਾ, ਮੰਨਤਾਂ ਪ੍ਰਾਪਤ ਹੁੰਦੀਆਂ ਨੇ। ਇਕੱਲਾ ਸਮਾਣਾ ਕੀ, ਦੇਸ਼ ਦੇ ਜਿਹੜੇ ਦੂਜੇ ਸ਼ਹਿਰ ਨੇ, ਲੁਧਿਆਣਾ ਹੈ, ਦਿੱਲੀ ਹੈ, ਪਟਿਆਲਾ ਹੈ, ਇੱਥੋਂ ਵੀ ਲੋਕ, ਵਿਦੇਸ਼ ਤੋਂ, ਇੰਗਲੈਂਡ ਤੋਂ ਵੀ, ਅਮੈਰੀਕਾ ਦੇ ਵਿੱਚੋਂ ਵੀ ਲੋਕ ਜਿਹੜੇ ਦੇ ਭਗਤ ਜਨ ਉਹ ਇੱਥੇ ਆਉਂਦੇ ਨੇ। ਸੋ ਸਾਲਾਨਾ ਬਹੁਤ ਵੱਡਾ ਮੇਲਾ ਭਰਦਾ, ਜਿਸ ਦੇ ਵਿੱਚ ਲੋਕ ਸ਼ਿਰਕਤ ਕਰਦੇ ਨੇ। ਸਤੀ ਮਾਤਾ ਮੰਦਿਰ ਤੋਂ ਇਲਾਵਾ ਇੱਥੇ ਇਤਿਹਾਸਿਕ ਸਫਟਿਕ ਸ਼ਿਵਲਿੰਗ ਸਥਾਪਿਤ ਹੈ, ਹਨੂੰਮਾਨ ਜੀ ਦਾ ਮੰਦਿਰ ਵੀ ਇੱਥੇ ਬਿਰਾਜਮਾਨ ਹੈ। ਸੋ ਬੜਾ ਇਤਿਹਾਸਿਕ ਔਰ ਪੂਜਨਿਕ ਸਥਲ ਹੈ, ਜਿਸ ਵਿੱਚ ਸਾਲਾਨਾ ਸਮਾਣਾ ਸ਼ਹਿਰ ਦੇ ਹਰ ਵਰਗ ਦੇ ਲੋਕ ਆ ਕੇ ਇੱਥੇ ਹਿੱਸਾ ਲੈਂਦੇ ਨੇ।
ਸਤੀ ਮਾਤਾ ਦੇ ਨਤਮਸਤਕ ਹੋਣ ਆਇਆ ਮੰਤਰੀ ਸਾਹਿਬ ਨਾਲ, ਤੇ ਸਤੀ ਮਾਤਾ ਦਾ ਹਮੇਸ਼ਾ ਹੀ ਆਸ਼ੀਰਵਾਦ ਬਣਿਆ ਰਿਹਾ ਸਮਾਣੇ ਤੇ ਸਮਾਣੇ ਦੇ ਇਲਾਕੇ ਤੇ। ਇਹ ਸਾਲਾਨਾ ਮੇਲਾ ਲੱਗਦਾ। ਮੈਂ ਸਤੀ ਮਾਤਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਐਵੇਂ ਹੀ ਆਪਣੇ ਸਮਾਣੇ ਦੇ ਲੋਕਾਂ ਤੇ ਆਸ਼ੀਰਵਾਦ ਬਣਾਈ ਰੱਖੇ।
ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੇ ਬੀਜੇਪੀ ਦੇ ਖਿਲਾਫ ਹੈ ਜਿਹੜਾ ਬਹੁਤ ਵੱਡੀ ਮੁਹਿੰਮ ਹੈ ਜਿਹੜੀ ਚੱਲ ਰਹੀ ਹੈ, ਕਿਉਂਕਿ ਪਿਛਲੇ ਦਿਨੀ ਜਦੋਂ ਕਿਸਾਨ ਸਿੰਘੂ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਜਾਂ ਇੱਧਰ ਖਨੌਰੀ ਬੰਨੀਓਂ ਜਦੋਂ ਜਾ ਰਹੀ ਸੀ ਤਾਂ ਉਹ ਬੀਜੇਪੀ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਹਦੇ ਨਾਲ ਇੱਕ ਬੱਚਾ ਜਿਹੜਾ ਨੌਜਵਾਨ ਹੈ ਜਿਹੜਾ ਉਸ ਦੁਨੀਆ ਤੋਂ ਚਲਾ ਗਿਆ। ਸੋ ਉਸ ਕਰਕੇ ਨੌਜਵਾਨ ਜਿਹੜਾ ਇਕਲੌਤਾ ਭਰਾ ਸੀ ਤਿੰਨ ਭੈਣਾਂ ਦਾ, ਉਹ ਰੋਸ ਹੈ ਜਿਹੜਾ ਸਾਰੇ ਪੰਜਾਬ ਦੇ ਵਿੱਚ ਹੈ ਔਰ ਕਿਤੇ ਨਾ ਕਿਤੇ ਬੀਜੇਪੀ ਦਾ ਜਿਹੜਾ ਰੁੱਖ ਹੈ ਉਹ ਬੜਾ ਡਿਕਟੇਟਰਸ਼ਿਪ ਵਾਲਾ, ਸੋ ਉਹ ਤੋਂ ਸਾਰਾ ਦੇਸ਼ ਹੀ ਦੁਖੀ ਹੈ। ਸੋ ਇਸ ਕਰਕੇ ਬੀਜੇਪੀ ਦਾ ਵਿਰੋਧ ਹੈ ਜਿਹੜਾ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਜਿਹੜਾ ਲੋਕਾਂ ਵੱਲੋਂ ਕੀਤਾ ਜਾ ਰਿਹਾ।
ਰਾਜਾ ਕਰਨ ਹੈ।
ਦੇਖੋ, ਕਾਂਗਰਸ ਨੂੰ ਤਾਂ ਹਜੇ ਇਹੀ ਨਹੀਂ ਪਤਾ ਕਿੰਨੇ ਟੋਟਿਆਂ 'ਚ ਵੰਡੀ ਗਈ ਆ ਕਾਂਗਰਸ। ਹਰ ਇੱਕ ਜਿਹੜਾ ਲੀਡਰ ਹੈ ਕਾਂਗਰਸ ਦਾ ਉਹ ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਤੁਰਿਆ ਹੋਇਆ ਕਿ ਇਹਨੂੰ ਠਿੱਬੀ ਲਾ ਕੇ ਅਸੀਂ ਪ੍ਰਧਾਨਗੀ ਤੋਂ ਉਤਾਰ ਦਈਏ, ਇਹਨੂੰ ਐਲਓਪੀ ਤੋਂ ਉਤਾਰ ਦਈਏ। ਉਹਨਾਂ ਨੂੰ ਕੋਈ ਕਿਸੇ ਨੂੰ ਇਹ ਨਹੀਂ ਹੈ ਕਿ ਲੋਕ ਸਭਾ ਲੜਨੀ ਹੈ, ਉਹਨਾਂ ਨੂੰ ਇਹ ਹੈ ਵੀ ਇਹਨੂੰ ਠਿੱਬੀ ਲਾ ਕੇ ਮੈਂ ਪ੍ਰਧਾਨ ਬਣ ਜਾ, ਮੈਂ ਫਲਾਣਾ ਬਣ ਜਾ, ਮੈਂ ਧਮਕਾਣਾ ਬਣ ਜਾ। ਆਪਸ ਵਿੱਚ ਇਕਜੁੱਟਤਾ ਹੈ ਨਹੀਂ ਪੰਜਾਬ ਦੇ ਵਿੱਚ। ਸੋ ਇਸ ਕਰਕੇ ਤੇਰਾਂ ਦੇ ਤੇਰਾਂ ਸੀਟਾਂ ਜਿਹੜੀ ਆਮ ਆਦਮੀ ਪਾਰਟੀ ਲੈ ਕੇ ਜਾਊਗੀ। ਉਹ ਦੋ ਸਾਲਾਂ ਦੇ ਵਿੱਚ ਜੋ ਵੀ ਬਣ ਸਕਿਆ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਦੇ ਲਈ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ, ਮੁੱਖ ਮੰਤਰੀ ਸਾਹਿਬ ਜਿਹੜਾ ਵੀ ਕਦਮ ਪੱਟਦੇ ਨੇ ਉਹ ਪੰਜਾਬ ਦੇ ਭਲੇ ਲਈ ਪੱਟਦੇ ਨੇ, ਚਾਹੇ ਚੰਗੀ ਐਜੂਕੇਸ਼ਨ ਦੀ ਗੱਲ ਹੋਵੇ, ਚੰਗੀ ਹੈਲਥ ਦੀ ਗੱਲ ਹੋਵੇ, ਜਾਂ ਛੇ ਸੌ ਯੂਨਿਟ ਬਿਜਲੀ ਫਰੀ ਦੀ ਗੱਲ ਹੋਵੇ, ਜਾਂ ਨਹਿਰਾਂ ਸੂਏ ਕਸੀਆਂ ਦੀ ਗੱਲ ਹੋਵੇ, ਉਹ ਸਾਰੇ ਆਵਾਮ ਦੇ ਭਲੇ ਲਈ ਜਿਹੜਾ ਵੀ ਕੰਮ ਕੀਤਾ ਜਾ ਰਿਹਾ, ਆਵਾਮ ਦੇ ਹਿੱਤ ਲਈ ਕੀਤਾ ਜਾ ਰਿਹਾ। ਸੋ ਇਸ ਕਰਕੇ ਪੰਜਾਬ ਦੇ ਲੋਕ ਜਿਹੜਾ ਪਿਛਲੇ ਤੀਹ ਤੀਹ ਸਾਲਾਂ ਤੋਂ ਜਿੱਥੇ ਪਾਣੀ ਨਹੀਂ ਪਹੁੰਚਿਆ ਤੇ ਉੱਥੇ ਪਾਣੀ ਪਹੁੰਚਿਆ, ਉਹਨੂੰ ਦੇਖਦੇ ਹੋਏ ਪੰਜਾਬ ਦੇ ਲੋਕ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦਾ ਸਾਥ ਦੇ।
ਵਿਜਨ ਸਤੀ ਮਾਤਾ ਦਾ ਵਾਰਸ਼ਿਕ ਮੇਲਾ ਹੈ।
ਦੇਖੋ, ਸਮਾਣੇ ਸਤੀ ਮੰਦਿਰ ਦੇ ਵਿੱਚ ਜਿਹੜਾ ਸਾਲਾਨਾ ਮੇਲਾ ਜਿਹੜਾ ਅੱਜ ਹੋ ਰਿਹਾ, ਅੱਜ ਮਾਤਾ ਦੇ ਇੱਥੇ ਨਤਮਸਤਕ ਹੋਣ ਵਾਸਤੇ, ਕਿਉਂਕਿ ਸਾਰੇ ਸ਼ਹਿਰ ਦੀ ਇੱਥੇ ਆਸਥਾ ਹੈ ਔਰ ਸਾਰਾ ਸ਼ਹਿਰ ਉਰੇ ਨਤਮਸਤਕ ਹੋਣ ਵਾਸਤੇ ਆਉਂਦਾ।
ਇਹ ਬਾਂਹ ਪਰਲੇ ਪਾਸੇ ਕਰ ਲੈ ਮੜੀ ਜੀ, ਲੈ ਫੜਾ ਛੱਡ ਦੇ
ਸੋ ਅਸੀਂ ਵੀ ਅੱਜ ਇੱਥੇ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਏ ਹਾਂ। ਮਾਤਾ ਸਾਡੇ ਸਾਰਿਆਂ ਤੇ ਜਿਹੜਾ ਮਿਹਰ ਭਰਿਆ ਹੱਥ ਰੱਖੇ ਔਰ ਸਾਰੀ ਦੁਨੀਆ ਦੇ ਵਿੱਚ ਸੁੱਖ ਸ਼ਾਂਤੀ ਹੈ ਜਿਹੜੀ ਉਹ ਬਣਾ ਕੇ ਰੱਖੇ।
ਹੁਣੀ ਪਿੱਛੇ ਕਰ। ਹਾਂ ਮੰਤਰੀ ਸਾਹਿਬ,
ਸਤੀ ਮਾਤਾ ਦੇ ਨਤਮਸਤਕ ਹੋਣਾ ਆਇਆ ਮੰਤਰੀ ਸਾਹਿਬ ਨਾਲ ਤੇ ਸਤੀ ਮਾਤਾ ਦਾ ਹਮੇਸ਼ਾ ਹੀ ਆਸ਼ੀਰਵਾਦ ਬਣਿਆ ਰਿਹਾ ਸਮਾਣੇ ਤੇ ਸਮਾਣੇ ਦੇ ਇਲਾਕੇ ਤੇ। ਇਹ ਸਾਲਾਨਾ ਮੇਲਾ ਲੱਗਦਾ। ਮੈਂ ਸਤੀ ਮਾਤਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਐਵੇਂ ਹੀ ਆਪਣੇ ਸਮਾਣੇ ਦੇ ਲੋਕਾਂ ਤੇ ਆਸ਼ੀਰਵਾਦ ਬਣਾਈ ਰੱਖੇ।